बाकी वो प्रिंट बहुत अच्छे हैं, पाँच सौ पाँच मीटर भी है, साढ़े चार सौ पाँच मीटर भी है, इम्पोर्टेड कॉटन भी है, सात सौ सूट भी है।
ਠੀਕ ਹੈ, ਅੱਛਾ ਜੀ। इसमें इसमें ਲਓ ਵੀ, ਲਓ ਵੀ।
ठीक है सर। और दुपट्टे एक प्रिंट है कॉटन के, दो सौ रुपये का मलमल का दुपट्टा, बड़ा लेस लगी हुई, ढाई मीटर कपड़ा, रंग पक्के, पहले दो रंग चला जाए वापसी।
ਔਰ ਪ੍ਰਿੰਟ ਦੁਪੱਟੇ, ਮਲਮਲ ਦਾ ਦੁਪੱਟਾ ਦੋ ਸੌ ਰੁਪਏ। ਲਓ ਵੀ, ਰੰਗ ਪੱਕੇ। ਹਾਂਜੀ, ਠੀਕ ਹੈ ਜੀ। ਲਓ ਭਾਈ, ਬਾਈ ਕਹਿੰਦਾ ਜੇ ਰੰਗ ਵੀ ਚਲੇਗਾ ਤਾਂ ਵੀ ਵਾਪਸੀ ਆ।
ठीक है सर, हाँ गारंटी।
ਤੇ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ Chandigarh ਤੇ ਇੱਥੇ ਹਰ ਇੱਕ ਸ਼ੁੱਕਰਵਾਰ ਨੂੰ ਬਹੁਤ ਵੱਡੀ ਕੱਪੜਿਆਂ ਦੀ ਸੇਲ ਲੱਗਦੀ ਹੈ। ਤੁਹਾਨੂੰ ਸਾਰੀ ਅੱਜ ਆਪਾਂ ਇਹ ਸੇਲ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ ਤੇ ਤੁਹਾਨੂੰ ਸਾਰੀ ਆਪਾਂ ਸੇਲ ਦਿਖਾਉਂਦੇ ਹਾਂ, ਸਾਰਾ ਤੁਹਾਨੂੰ ਕੱਪੜਾ ਦਿਖਾਉਂਦੇ ਹਾਂ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਓ। ਲਓ ਵੀ, ਸਾਹਮਣੇ ਆਪਣੇ ਸਾਰੇ ਇਹ ਸੇਲ ਲੱਗੀ ਹੋਈ ਆ ਸ਼ਹਿਰ Chandigarh ਤੇ ਆਪਾਂ ਤੁਹਾਨੂੰ ਦੱਸਾਂ ਕਿੱਥੇ ਸੇਲ ਲੱਗਦੀ ਆ, ਸਾਰਾ ਤੁਹਾਨੂੰ ਦਿਖ- ਦਿਖ- ਦੱਸਾਂਗੇ। ਪਹਿਲਾਂ ਆਪਾਂ ਤੁਹਾਨੂੰ ਕੁਆਂਟੀਟੀ ਦਿਖਾ ਦਈਏ ਕੱਪੜੇ ਦੀ, ਜਿਵੇਂ ਆਹ ਪਿਆ ਦੇਖ ਸਕਦੇ ਹੋ। ਲਓ ਵੀ, ਸਟਾਰਟਿੰਗ ਜਿਹੜੀ ਇੱਥੋਂ ਹੋ ਜਾਂਦੀ ਆ,
ये प्लेन कपड़ा पचास रुपये मीटर है
ਪੰਜਾਹ ਰੁਪਏ ਮੀਟਰ ਬਾਈ ਕਹਿੰਦਾ ਪਲੇਨ ਕੱਪੜਾ।
और वो वाला पचास रुपये मीटर।
ਅੱਛਾ, ਪਚਾਸ ਰੁਪਏ ਮੀਟਰ।
जो बड़ा रच का वो साठ रुपये मीटर है, छोटे रच का सारा पचास रुपये मीटर है।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ, ਪੰਜਾਹ ਰੁਪਏ ਮੀਟਰ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਕਲਰ ਵਗੈਰਾ ਵਗੈਰਾ ਬਾਈ ਕਹਿੰਦਾ ਸਾਰੇ ਮਿਲ ਜਾਣਗੇ ਤੇ ਕਾਫੀ ਵੱਡੀ ਸੇਲ ਹੁੰਦੀ ਆ ਇਹ ਜੇ ਆਪਾਂ ਕਹੀਏ। ਤੇ ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਮਿਲ ਜੂਗਾ, ਜਿਵੇਂ ਬੈੱਡ ਸ਼ੀਟਾਂ ਹੋ ਗਈਆਂ, ਪਰਦੇ ਹੋ ਗਏ ਹਨਾ, ਜਿਵੇਂ ਆਹ ਪਈਆਂ ਨੇ ਇੱਧਰ ਬੈੱਡ ਸ਼ੀਟਾਂ ਪਈਆਂ ਨੇ। ਲਓ ਵੀ, ਇਹ ਵੀ ਤੁਹਾਨੂੰ ਇੱਥੇ ਮਿਲ ਜਾਣਗੀਆਂ, ਜਿਵੇਂ ਆਹ ਦੇਖੋ। ਲਓ ਜੀ, ਤੇ ਜਿਵੇਂ ਆਹ ਦੇਖੋ, ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ, ਬੈੱਡ ਸ਼ੀਟਾਂ, ਪਰਦੇ ਹੈ ਨਾ, ਪਿੱਲੋ, ਕਾਫੀ ਸੇਲ ਦੇ ਵਿੱਚ ਤੁਹਾਨੂੰ ਮਿਲ ਜੂ ਤੇ ਹਰ ਇੱਕ ਫਰਾਈਡੇ ਲੱਗਦੀ ਇਹ ਜਿਵੇਂ। ਬਾਕੀ ਆਹ ਪਏ ਨੇ। ਲਓ ਜੀ, ਤੇ ਆਹ ਬੈੱਡ ਸ਼ੀਟ ਆ ਭਈਆ, ਕਿਤਨੇ ਕੀ ਹੈ?
ये छः सौ रुपये की है और चार सौ रुपये।
ਇਹ ਛੇ ਸੌ ਕੀ, ਜੇ ਛੇ ਸੌ ਕੀ, ਜੇ ਚਾਰ ਸੌ ਕੀ, ਇਹ ਚਾਰ ਸੌ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ। ਤੇ ਆ ਇੱਥੇ ਬੱਚਿਆਂ ਦੇ ਖਿਡੌਣੇ ਵੀ ਆ ਗਏ ਇੱਧਰ, ਜਿਵੇਂ ਆ ਦੇਖ ਸਕਦੇ ਹੋ। ਲਓ ਵੀ ਦੇਖੋ, ਲਓ ਵੀ, ਗੱਡੀਆਂ, ਟਰੈਕਟਰ ਹਨਾ, ਤੇ ਬਾਕੀ ਸੂਟ ਆ ਜਾਂਦੇ ਆ। ਤੇ ਜਿਵੇਂ ਆਹ ਪਏ ਨੇ, ਲਓ ਵੀ ਦੇਖੋ, ਸੂਟ ਸਾਰੇ ਤੁਸੀਂ ਦੇਖ ਸਕਦੇ ਹੋ ਤੇ ਅਲੱਗ-ਅਲੱਗ ਕਲਰ। ਲਓ ਵੀ, ਆ ਪਏ ਨੇ ਜਿਵੇਂ। ਲਓ ਵੀ, ਇਹ ਸਾਰੇ ਤੁਹਾਨੂੰ ਸੇਲ ਦੇ ਵਿੱਚ ਮਿਲ ਜਾਣਗੇ ਤੇ ਹਰ ਇੱਕ ਫਰਾਈਡੇ ਨੂੰ ਇਹ ਸੇਲ ਲੱਗਦੀ ਆ ਸ਼ਹਿਰ Chandigarh ਸੈਕਟਰ ਵੀਹ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਬਈ, ਕਿਤਨੇ ਕਾ ਹੈ ਜੇ? ਚਾਰ ਸੌ ਰੁਪਏ ਦਾ ਸੂਟ ਆ। ਲਓ ਜੀ, ਹੈ ਜੀ ਸਭ ਚਾਰ ਸੌ ਦਾ, ਸਭ ਚਾਰ ਸੌ ਦਾ। ਬਾਈ ਕਹਿੰਦਾ ਜਿਹੜਾ ਮਰਜ਼ੀ ਦਿਖਾ ਦੇ, ਸਾਰਾ ਹੀ ਚਾਰ ਸੌ ਦਾ। ਲਓ ਵੀ ਦੇਖੋ, ਤੇ ਅੱਗੇ ਵੀ ਦੇਖੋ ਆ ਪਏ ਨੇ ਜਿਵੇਂ। ਲਓ ਜੀ, ਕਿਤਨੇ ਕਾ ਹੈ ਭਈਆ ਜੀ?
पाँच सौ रुपये के दो।
ਪੰਜ ਸੌ ਦੇ ਦੋ ਜੀ। ਲਓ ਜੀ, ਕਲਰ ਆਪਸ਼ਨ ਵੀ ਦੇਖੋ ਕਿੰਨੀ ਜ਼ਿਆਦਾ ਆ, ਪੰਜ ਸੌ ਦੇ ਦੋ। ਤੇ ਦੇਖੋ ਇਹ ਵੀ ਇਤਨੇ ਕੇ, ਇਹ ਵੀ ਪੰਜ ਸੌ ਦੇ ਦੋ। ਲਓ ਵੀ ਪੰਜ ਸੌ ਦੇ ਦੋ ਨੇ। ਤੁਸੀਂ ਆਓ ਜਲਦੀ ਜਲਦੀ ਸ਼ਹਿਰ Chandigarh ਤੇ ਇਹ ਸੇਲ 'ਚ ਆ ਕੇ ਕੱਪੜਾ ਖਰੀਦੋ। ਤੇ ਆਹ ਪਏ ਨੇ ਜਿਵੇਂ ਇੱਧਰ। ਲਓ ਵੀ ਸੂਟਾਂ ਦੀ ਕੁਆਂਟੀਟੀ ਬਹੁਤ ਜ਼ਿਆਦਾ ਆ, ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ ਹੀ ਕਿ ਸੂਟਾਂ ਦੀ ਕੁਆਂਟੀਟੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ। ਜਿਵੇਂ ਆਹ ਪਏ ਨੇ ਭਈਆ ਦੁਪੱਟੇ ਆ, ਦੁਪੱਟੇ ਕਿਤਨੇ ਕਾ ਹੈ? ਹੰਡਰਡ ਦਾ, ਹੰਡਰਡ ਦਾ ਦੁਪੱਟਾ। ਇੱਕ ਵਾਰ ਦਿਖਾਣਾ ਖੋਲ ਕੇ ਇੱਧਰ ਕੋ। ਜਿਵੇਂ ਉਹ ਦੇਖੋ ਹੰਡਰਡ ਦਾ ਦੁਪੱਟਾ। ਲਓ ਵੀ, ਤੇ ਆਹ ਦੇਖੋ ਜਿਵੇਂ। ਲਓ ਵੀ, ਤੇ ਉਸ ਤੋਂ ਅੱਗੇ ਵੀ ਇਹ ਸੂਟ ਆ ਗਏ। ਲਓ ਜੀ, ਆਹ ਪਏ ਨੇ ਤੇ ਉਹੀ ਪ੍ਰਾਈਜ਼ ਉਹ ਥੋੜ੍ਹਾ ਬਹੁਤ ਡਿਫਰੈਂਟ ਹੋਊਗਾ ਵੀ ਮਤਲਬ ਪੰਜ ਸੌ ਦੇ ਦੋ ਹੈ ਨਾ, ਉਹਨਾਂ ਵੀ ਪ੍ਰਾਈਜ਼ ਹੋਊਗਾ, ਕੋਈ ਜ਼ਿਆਦਾ ਪ੍ਰਾਈਜ਼ ਦਾ ਐਡਾ ਫਰਕ ਨਹੀਂ, ਡਿਫਰੈਂਟ ਨਹੀਂ ਹੋਣਾ, ਤਾਂ ਸੇਮ ਉਨਾ ਕੀ ਪ੍ਰਾਈਜ਼ ਹੋਊਗਾ। ਆਹ ਦੇਖ ਸਕਦੇ ਹੋ ਜਿਵੇਂ। ਲਓ ਜੀ, ਤੇ ਉਸ ਤੋਂ ਬਾਅਦ ਆਹ ਦੇਖੋ ਇੱਧਰ। ਲਓ ਜੀ, ਆਹ ਪਏ ਸੂਟ, ਕੁਆਂਟੀਟੀ ਦੇਖੋ ਕਿੰਨੀ ਜ਼ਿਆਦਾ ਆ ਕੱਪੜੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਪਏ ਨੇ ਜਿਵੇਂ ਇੱਧਰ। ਲਓ ਵੀ ਦੇਖੋ ਸੂਟਾਂ ਦੀ ਕੁਆਂਟੀਟੀ ਕਿੰਨੀ ਜ਼ਿਆਦਾ ਆ।
सारे नए डिजाइन नए कलर, ना कपड़ा खराब होगा ना कलर खराब होगा इनका।
ਕਿੰਨੇ ਦਾ ਭਈਆ ਸੂਟ?
अस्सी रुपये मीटर बड़े भाई।
ਅੱਸੀ ਰੁਪਏ ਮੀਟਰ ਆ ਜੀ। ਤੇ ਕੁਆਂਟੀਟੀ ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ। ਸਿਰਫ ਅੱਸੀ ਰੁਪਏ ਮੀਟਰ ਤੁਹਾਨੂੰ ਮਿਲ ਜੂ। ਤੇ ਰੰਗ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਬਾਕੀ ਅੱਗੇ ਦੇਖੋ ਆ ਪਏ ਨੇ ਜਿਵੇਂ। ਲਓ ਵੀ ਦੇਖੋ, ਆਹ ਦੇਖੋ ਜਿਵੇਂ ਆ ਪਏ ਨੇ। ਤੇ ਉਦੋਂ ਅੱਗੇ ਕੁੜਤੇ ਪਜਾਮੇ ਵੀ ਮਿਲ ਜਾਣਗੇ, ਜਿਵੇਂ ਕੁੜਤੇ ਪਜਾਮੇ ਪਏ ਨੇ। ਲਓ ਵੀ ਆਹ ਕੁੜਤੇ ਪਜਾਮੇ ਦਾ ਹੋ ਗਿਆ ਜਿਵੇਂ। ਆਹ ਲਓ ਜੀ, ਤੇ ਅੱਗੇ ਦਿਖਾਉਣੇ ਆ ਤੁਹਾਨੂੰ ਹੋਰ। ਲਓ ਜੀ, ਬਾਕੀ ਆਹ ਸੂਟ ਵਗੈਰਾ ਤੇ ਆਹ ਪਏ ਨੇ ਜਿਵੇਂ ਸੂਟ, ਤੇ ਕਾਫੀ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ ਦੇਖੋ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਕੁੜਤੇ ਪਜਾਮੇ, ਤੇ ਕੁੜਤੇ ਪਜਾਮੇ ਵੀ ਤੁਹਾਨੂੰ ਮਿਲ ਜਾਣਗੇ। ਆਹ ਦੇਖੋ ਜਿਵੇਂ।
बहुत सारी जो है वो।
ਹਾਂਜੀ, ਇਹ ਕੁੜਤਾ ਪਜਾਮਾ ਨਹੀਂ?
हाँ जी हाँ जी, कुर्ते पजामे ਨਵੀਂ ਆਈਟਮ ਆ ਗਈ ਗਰਮੀ ਵਾਲੀ।
ਕੁੜਤਾ ਪਜਾਮੇ, ਠੀਕ ਆ ਜੀ,
ਮੁਲਾਇਮ ਵੀ ਹੈ ਕੱਪੜਾ, ਵਧੀਆ ਵੀ ਹੈ।
ਠੀਕ ਆ ਜੀ।
ਕੁਰਤੇ ਮੈਚਿੰਗ ਵਾਈਟ ਪਜਾਮੇ ਇਸ ਤਰ੍ਹਾਂ ਬਣਾਓ, और पूरे पूरे ले जाने, पूरे पूरे मिल जाएंगे।
ਮੈਚਿੰਗ, ਠੀਕ ਆ ਜੀ, ਠੀਕ ਆ ਜੀ।
कलरफुल कुर्ते बहुत आ गए, खादी डिज़ाइन में आ गए, समरकुल आ गई अपने पास, ये चाहे लीलन में आ गया, और ये चीज़ें आ गई आपका, ये चीज़ें खादी में आ गई है।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ।
खादी स्पेशल क्वालिटी, नरम कपड़ा, मुलायम एकदम, कोई शिकायत नहीं, बोर बिल्कुल नहीं आने की।
ਅੱਛਾ ਜੀ। ਲਓ ਜੀ, ਕੁਆਲਿਟੀ ਚੈੱਕ ਕਰੋ। ਠੀਕ ਆ ਜੀ। ਠੀਕ ਆ ਜੀ।
तीन मीटर कुर्ता लग जाएगा, सवा दो पजामा, सवा पाँच मीटर में फर्स्ट क्लास कुर्ता पजामा बन गया।
ਹਾਂਜੀ। ਕੈ ਰੁਪਏ ਮੀਟਰ ਤੋਂ ਸਟਾਰਟ?
रेट बहुत बहुत मुनासिब, माल डेढ़ सौ वाला, रेट एक सौ दस रुपये मीटर, एक सौ दस रुपये मीटर।
ਠੀਕ ਆ ਜੀ। ਠੀਕ ਆ ਜੀ। ਲਓ ਜੀ, ਇੱਕ ਸੌ ਦਸ ਰੁਪਏ ਮੀਟਰ।
जब बंदा आ गया, अपना एड्रेस है सेक्टर we, जामा मस्जिद, जामा मस्जिद के बिल्कुल नाल वाले ग्राउंड में, बिल्कुल साथ वाले ग्राउंड में, बिल्कुल साथ वाले ग्राउंड में।
ਇੱਕ ਵਾਰ ਆਪਣਾ ਐਡਰੈਸ ਬੋਲ ਦੇਣਾ ਆਪ। ਠੀਕ ਆ ਜੀ। ਲਓ ਜੀ। ਲਓ ਜੀ, ਤੁਸੀਂ ਆ ਸਕਦੇ ਹੋ, ਤੁਸੀਂ ਆ ਸਕਦੇ ਹੋ।
एक कॉटन है सर, डबल पन्ने वाली कैमरिक, हाँ जी हाँ जी, मलमल, बहुत प्यारा कपड़ा, बोर बिल्कुल नहीं आने की।
ਹਾਂਜੀ। ਠੀਕ ਹੈ ਜੀ। ਕੈਮਰਿਕ ਕਾਟਨ। ਲਓ ਵੀ, ਮਲਮਲ ਕਰੋ ਚੈੱਕ, ਬੁਰ ਨਹੀਂ ਆਉਣਗੇ ਨਾਲੇ।
रेट डेढ़ सौ मीटर, बड़ा पना, तीन साढ़े तीन मीटर में कुर्ता पजामा बन गया, पाँच सौ पच्चीस रुपये, पच्चीस भी हट जाएंगे जब आओगे, पाँच सौ पड़ गया।
ਡੇਢ ਸੌ ਰੁਪਏ ਮੀਟਰ। ਠੀਕ ਹੈ ਜੀ। ਪੰਜ ਸੌ ਪੱਚੀ, ਪੱਚੀ ਵੀ ਹਟ ਜਾਏਗੇ।
लो जी, बहुत बढ़िया कपड़ा, एक सौ पैंतीस वाला, रेट सौ रुपये मीटर, सौ रुपये मीटर जी, सौ रुपये मीटर।
ਪੰਜ ਸੌ ਲੈ ਬਾਈ, ਪੱਚੀ ਵੀ ਚੱਕ ਤੇ ਬਾਈ। ਇੱਕ ਸੌ ਪੈਂਤੀ ਵਾਲਾ, ਸੌ ਰੁਪਏ ਮੀਟਰ, ਬਸ ਸੌ।
चलो जी, इससे थोड़ा सा मोटा, अच्छी क्वालिटी में, अच्छी क्वालिटी है, रेट ये भी है सौ रुपये मीटर।
ਲਓ ਜੀ, ਅੱਸੀ ਕੁਆਲਿਟੀ। ਹਾਂਜੀ, ਠੀਕ ਹੈ ਜੀ। Amrit Gill vlogs।
चलो जी, डबल बार, डबल बार, एक्सपोर्ट क्वालिटी, इम्पोर्टेड कपड़ा, दो सौ से नीचे कहीं भी नहीं है, दो सौ रुपये रेट है।
ਠੀਕ ਹੈ ਜੀ। ਐਕਸਪੋਰਟ ਕੁਆਲਿਟੀ। ਹਾਂਜੀ, ਦੋ ਸੌ ਰੁਪਏ।
अपना रेट है सर डेढ़ सौ रुपये मीटर, बड़ा अपना, बड़ा अपना, बड़ा अपना।
ਡੇਢ ਸੌ। ਲਓ ਵੀ, ਡੇਢ ਸੌ। ਮੈਂ ਇਹ ਦੋ ਸੌ ਕਿਹਾ ਸੀ, ਬਾਈ ਕਹਿੰਦਾ ਡੇਢ ਸੌ। ਬੜਾ ਪਨਾ।
ये कुर्ते सर इधर कलरफुल, कलरफुल डिज़ाइनर कुर्ते,
ਇੱਕ ਮਿੰਟ, ਕੁੜਤੇ ਦਿਖਾਉਂਦੇ ਤੁਹਾਨੂੰ ਉੱਧਰ ਕਲਰਫੁੱਲ ਤੇ। ਲਓ ਜੀ।
ये भी कुर्ते ही हैं, चेक में भी है, छोटी बुट्टी भी है, और अपने पास प्रिंट भी है।
ਠੀਕ ਹੈ ਜੀ।
ये सारे कुर्ते लगे हैं, प्लेन भी है।
ਠੀਕ ਹੈ ਜੀ। ਠੀਕ ਹੈ ਜੀ।
रेट यही है एक सौ दस, सौ, एक सौ बीस। देखो जी कपड़ा बहुत अच्छी क्वालिटी, लेਣ ਦੇਣ ਵਾਸਤੇ ਵੀ, ਘਰ ਪਾਉਣ ਵਾਸਤੇ ਵੀ, और डार्क कलर है, मैल खोरे, मैले भी जल्दी नहीं होने।
ਠੀਕ ਹੈ ਜੀ। ਲਓ ਜੀ। ਹਾਂਜੀ। ਲਓ ਵੀ। ਠੀਕ ਹੈ ਜੀ।
हाँ जी, एक किसानी कपड़े हैं जी, चलने में भी ठीक है, रेट मुनासिब है, अस्सी रुपये मीटर।
ਹੂੰ ਹੂੰ ਠੀਕ ਹੈ, ਇੰਨੇ ਰੇਟ ਤੇ ਮਿਲਣੇ ਵੀ ਨਹੀਂ ਕਿਤੋਂ।
हाँ जी, अस्सी रुपये मीटर, चार सौ पाँच मीटर कपड़ा।
ਲਓ ਵੀ,
इधर भी है, इधर भी है, इधर भी है।
ਚਾਰ ਸੌ ਦਾ ਪੰਜ ਮਿੰਟ। ਇੱਧਰ ਵੀ ਹੈ, ਦੋਨੋਂ ਸਾਈਡ ਨੇ।
हाँ जी, बाकी सूट लेडीज भी मिल जाएंगे।
ਲਓ ਵੀ, ਲੇਡੀ ਸੂਟ ਵੀ ਹੈਗੇ ਨੇ।
अच्छा हाँ, ये कुर्ते पजामे सारे कुर्ते हैं, ये सारे कुर्ते हैं जी।
ਲਓ, ਠੀਕ ਹੈ ਜੀ। ਲੇਡੀ ਸੂਟ ਦਿਖਾਇਓ ਥੋੜ੍ਹਾ, Lady suit
ladies suit sir, दुपट्टे वाला सूट, कॉटन का, कॉटन का दुपट्टे वाला सूट सात सौ वाली आइटम है अपने पास।
ਦੁਪੱਟੇ ਵਾਲਾ। ਹਾਂਜੀ, ਠੀਕ ਹੈ ਜੀ।
ये ये सेल में दे रहे पाँच सौ रुपये में, पाँच पाँच सौ में, पाँच सौ, पाँच सौ, पाँच सौ दुपट्टे सूट, कॉटन के दुपट्टे, कॉटन के सूट।
ਪੰਜ ਸੌ ਦੇ ਸੇਲ 'ਚ ਜਾਣੀ। ਠੀਕ। ਲਓ ਵੀ, ਪੰਜ ਸੌ ਤੁਹਾਨੂੰ, ਪੰਜ ਸੌ, ਪੰਜ ਸੌ। ਲਓ ਵੀ।
चलो बहुत आइटम है, आगे भी आगे आगे भी इधर दुपट्टे हैवी से हैवी मिल जाएंगे।
ਲਓ ਵੀ, ਬਹੁਤ ਆਈਟਮਾਂ। ਦੁਪੱਟੇ, ਹਾਂ, ਦੁਪੱਟੇ ਹੈਵੀ ਤੋਂ ਹੈਵੀ ਪਏ ਨੇ, ਜਿਵੇਂ ਸਾਹਮਣੇ ਪਏ ਨੇ।
हाँ जी हाँ, ऑर्गेन्जा भी है, कॉटन भी है आपके पास, अपने नेट भी हैगी अपने पास, कॉटन में भी है, कोरे के भी हैं, कोरे के आजकल बहुत चल रहे, ब्लैक के ऊपर डिज़ाइन आ रहे, बहुत डिज़ाइन आ रहे।
ਹੂੰ ਨੈੱਟ ਵੀ ਮਿਲ ਜੂ। ਲਓ ਵੀ। ਹਾਂ, ਉਹ ਬਹੁਤ ਆ।
ये पाकिस्तानी दुपट्टे भी हैं नीचे लगे सारे, ऊपर ये कढ़ाई है।
ਠੀਕ ਹੈ, ਠੀਕ ਹੈ ਜੀ। ਲਓ ਵੀ, ਉਹ ਵੀ ਪਏ ਨੇ। ਓਕੇ ਜੀ।
सीक्वेंस कढ़ाई जितनी भी है ये सारे पाकिस्तानी दुपट्टे हैं, ठीक है जी।
ਠੀਕ ਆ ਜੀ।
अच्छा ये सूट है जी कढ़ाई में बढ़िया, ग्यारह सौ रुपये।
ਸੂਟ ਆ ਗਏ ਕਢਾਈ ਵਾਲੇ, ਗਿਆਰਾਂ ਸੌ ਰੁਪਏ।
इसमें दुपट्टा नहीं है, इसमें दुपट्टा है।
ਠੀਕ ਆ ਜੀ। ਅੱਛਾ, ਇਹਦੇ ਵਿੱਚ ਦੁਪੱਟਾ।
ये इक्कीस वाली आइटम दे रहे हैं हम अठारह सौ रुपये में, अठारह सौ में ये भी है।
ਅੱਛਾ ਜੀ, ਅਠਾਰਾਂ ਸੌ ਦੀ। ਲਓ ਵੀ, ਰੰਗ ਵਗੈਰਾ ਚੈੱਕ ਕਰੋ, ਬਹੁਤ ਆਈਟਮ ਆ, ਦੁਪੱਟੇ ਹੈਵੀ ਹੈ।
हाँ जी बहुत आइटम है, दुप दुपट्टे हैवी हैं, इस तरह हैवी दुपट्टे,
ਅੱਛਾ ਜੀ।
शलवार प्लेन, ठीक है सर।
ਲਓ ਵੀ, ਸਲਵਾਰ ਪਲੇਨ ਇੱਦਾਂ।
हाँ जी शलवार प्लेन, दुपट्टा साथ में हैवी, ठीक है ना, अठारह सौ रुपये में।
ਠੀਕ ਆ ਜੀ। ਲਓ ਵੀ, ਅਠਾਰਾਂ ਸੌ ਰੁਪਏ ਦੇ।
जब बंदा आएगा और भी सोच लेंगे कुछ।
ਹਾਂਜੀ, ਹੋਰ ਵੀ ਬਾਈ ਕੇ ਬਾਈ ਕਹਿੰਦਾ ਬਾਈ ਹੋਰ ਵੀ ਮਾਣ ਤਾਣ ਕਰ ਦਾਂਗੇ, ਹੋਰ ਦੱਸੋ।
हाँ जी हाँ जी देखो ये भी देखो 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 ये सब दुपट्टे वाले आइटम है सब हैवी।
ਲਓ ਵੀ, ਅਤੇ
आगे आगे सर प्रिंट, प्रिंट भी बढ़िया अपने पास, स्पेशल क्वालिटी, रेट साढ़े पाँच सौ पाँच मीटर, सात सौ वाली आइटम साढ़े पाँच सौ पाँच मीटर, एक लाइन, दो लाइन, तीन लाइन, आगे साढ़े चार सौ पाँच मीटर, दो लाइन।
ਪ੍ਰਿੰਟ ਆ ਗਏ ਜੀ ਇਹ। ਅੱਛਾ ਜੀ, ਠੀਕ ਹੈ। ਸਾਢੇ ਸਾਢੇ ਪੰਜ ਸੌ। ਹੂੰ ਹੂੰ ਤਿੰਨ ਲਾਈਨ। ਬਸ ਠੀਕ ਆ ਜੀ।
ये सीक्वेंस कुर्ते आजकल चल रहे हैं जेंट्स पार्टी वियर, शादी ब्याह वास्ते, पार्टी वास्ते अच्छी चीज़ है सर।
ਹਾਂਜੀ। ਲਓ ਵੀ, ਪਾਰਟੀ ਵੇਅਰ ਆ ਗਏ। ਹਾਂਜੀ।
ये ढाई सौ मीटर भी है, इसमें तीन सौ मीटर भी है, अच्छी आइटम बन जाती है वाइट पजामे के साथ में।
ਅੱਛਾ ਜੀ,
बाकी वो प्रिंट बहुत अच्छे हैं, पाँच सौ पाँच मीटर भी है, साढ़े चार सौ पाँच मीटर भी है, इम्पोर्टेड कॉटन भी है, सात सौ सूट भी है, ठीक है सर।
ਠੀਕ ਹੈ। ਅੱਛਾ ਜੀ। इसमें इसमें ਲਓ ਵੀ, ਲਓ ਵੀ,
और दुपट्टे एक प्रिंट है कॉटन के, दो सौ रुपये का मलमल का दुपट्टा, बड़ा लेस लगी हुई, ढाई मीटर कपड़ा, रंग पक्के, पहले दो रंग चला जाए वापसी, ठीक है सर।
ਔਰ ਪ੍ਰਿੰਟ ਦੁਪੱਟੇ, ਮਲ ਮਲ ਦਾ ਦੁਪੱਟਾ ਦੋ ਸੌ ਰੁਪਏ। ਲਓ ਵੀ, ਰੰਗ ਪੱਕੇ। ਹਾਂਜੀ, ਠੀਕ ਹੈ ਜੀ। ਲਓ ਭਾਈ, ਬਾਈ ਕਹਿੰਦਾ ਇਹ ਰੰਗ ਵੀ ਚਲਾ ਗਿਆ ਤਾਂ ਵੀ ਵਾਪਸੀ ਆ।
हाँ गारंटी है कपड़े की।
ਅਤੇ ਤੁਸੀਂ ਹਰੇਕ ਸ਼ੁੱਕਰਵਾਰ ਨੂੰ ਆ ਸਕਦੇ ਹੋ, ਹਰੇਕ ਸ਼ੁੱਕਰਵਾਰ ਨੂੰ ਬਾਈ ਹੁਣੀ ਤੁਹਾਨੂੰ ਮਿਲਣਗੇ।
हाँ जी हाँ जी हाँ जी। ये सर मसलिन कॉटन, मसलिन कॉटन दुपट्टा साथ में सात सौ रुपये का सूट, इसमें दुपट्टा प्लेन है, ये भी सात सौ वर्क में।
ਮਸਲੀਨ ਕਾਟਨ ਸੱਤ ਸੌ ਰੁਪਏ ਦਾ, ਇਹ ਵੀ ਸੱਤ ਸੌ। ਠੀਕ ਆ ਜੀ।
बहुत आइटमें लगी हैं दुपट्टे वाले सूट।
ਲਓ ਵੀ, ਆਈਟਮਾਂ ਤਾਂ ਬਹੁਤ ਨੇ।
ये प्योर में भी है, ये प्योर के दुपट्टे हैं, कपड़ा प्योर का है, चौदह सौ रुपये सूट है, चौदह सौ।
ਅੱਛਾ ਜੀ, ਚੌਦਾਂ ਸੌ ਰੁਪਏ।
ये इधर भी है, हाँ जी ये सारे दुपट्टे सर।
ਇੱਧਰ ਵੀ ਬਈ ਆਹ ਦੁਪੱਟੇ ਪਏ, ਸਾਰੇ ਦੁਪੱਟੇ ਆ ਪਏ ਨੇ ਦੁਪੱਟੇ।
हाँ जी पैंटा कमीजा बढ़िया, अपने पास पैंट शर्ट मिल जाएगी, सियाराम वालों की है, विमल है, अरविंद है, रायमंड है, अच्छी क्वालिटी मिलेंगी सारी, रेट मुनासिब मिल जाएंगे।
ਬਾਕੀ ਕੌਂ ਕੁਆਂਟਿਟੀ ਤਾਂ ਬਹੁਤ ਆ। ਪੈਂਟ ਸ਼ਰਟ ਮਿਲ। ਅੱਛਾ ਜੀ, ਠੀਕ ਹੈ। ਬਸ ਰੇਟ ਹਾਂ ਸਹੀ।
आप एक बार आ जाओ, फ़ायदा कराएंगे सर।
ਹਾਂ ਠੀਕ ਆ।
सेक्टर we Jama Masjid, बिल्कुल बरसात वाले ग्राउंड में।
ਲਓ ਜੀ, ਤੁਸੀਂ ਆਓ, ਬਾਕੀ ਬਾਈ ਕਹਿੰਦਾ ਤੁਹਾਡਾ ਹੋਰ ਵੀ ਮਾਣ ਤਾਣ ਕਰਾਂਗੇ ਆਏ ਦਾ।
हाँ जी बिल्कुल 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 सर, ठीक है।
ਠੀਕ ਆ ਜੀ। ਹੂੰ ਲਓ ਵੀ, ਇੱਥੇ ਵੀ ਦੇਖੋ, ਤੁਹਾਨੂੰ ਇੱਧਰ ਦਿਖਾਉਣੇ ਆ ਅਤੇ ਬਾਕੀ ਤੁਹਾਨੂੰ ਰੇਟ ਵਗੈਰਾ ਆਪਾਂ ਦੱਸਤੇ, ਤਕਰੀਬਨ ਕੱਪੜਾ ਵੀ ਤੁਹਾਨੂੰ ਸਾਰਾ ਦਿਖਾਤਾ। ਅਤੇ ਹੁਣ ਆਪਾਂ ਤੁਹਾਨੂੰ ਕੱਪੜੇ ਦੀ ਕੁਆਂਟਿਟੀ ਦਿਖਾ ਦਿੰਦੇ ਹਾਂ ਵੀ ਕਿੰਨਾ ਜ਼ਿਆਦਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲ ਜੂਗਾ। ਤੁਸੀਂ ਆਓ ਇੱਕ ਵਾਰ ਆ ਕੇ ਤੁਸੀਂ ਦੇਖੋ, ਜਿਵੇਂ ਢੇਰਾਂ ਦੇ ਢੇਰ ਕੱਪੜੇ ਦੇ ਪਏ ਨੇ, ਤੁਸੀਂ ਆ ਕੇ ਇੱਥੋਂ ਕੱਪੜਾ ਖਰੀਦ ਸਕਦੇ ਹੋ। ਲਓ ਵੀ, ਜਿਵੇਂ ਆਹ ਪਏ ਨੇ। ਲਓ ਵੀ, ਅਤੇ ਬਾਕੀ ਇੱਧਰ ਦੇਖੋ, ਕੱਟ ਪੀਸ ਵਗੈਰਾ ਹੋ ਗਏ, ਬਾਕੀ ਸੂਟ ਹੋ ਗਏ ਹੈ ਨਾ, ਸਾਰੇ ਤੁਹਾਨੂੰ ਮਿਲ ਜਾਣਗੇ। ਜਿਵੇਂ ਟੀ ਸ਼ਰਟਾਂ, ਲੋਅਰਾਂ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਪੈਂਟਾਂ ਹੋ ਗਈਆਂ ਜਿਵੇਂ, ਲਓ ਵੀ ਜੀਨ ਦੀਆਂ ਪੈਂਟਾਂ ਹੋ ਗਈਆਂ ਜਿਵੇਂ, ਬਾਕੀ ਲੋਅਰਾਂ, ਟੀ ਸ਼ਰਟਾਂ, ਬਲੈਣਾ ਹੈ ਨਾ, ਅਤੇ ਹਰ ਤਰ੍ਹਾਂ ਦਾ ਤੁਹਾਨੂੰ ਇੱਥੇ ਕੱਪੜਾ ਜਿਹੜਾ ਮਿਲ ਜੂਗਾ। ਬਾਕੀ ਇੱਧਰ ਬੈੱਡ ਸ਼ੀਟਾਂ, ਜਿਵੇਂ ਚਾਦਰਾਂ ਪਈਆਂ ਨੇ। ਲਓ ਵੀ ਦੇਖੋ, ये बेड शीट है, कितने से स्टार्ट हो जाती है बेड शीट?
ढाई सौ रुपये का, ढाई सौ।
ਹੈ ਜੀ ਢਾਈ ਸੌ। ਲਓ ਵੀ, ਢਾਈ ਸੌ ਤੋਂ ਬਾਈ ਕਹਿੰਦਾ ਸਟਾਰਟ ਹੋ ਜਾਂਦੀ ਆ। ਅਤੇ ਆਹ ਸੋਫੇ ਦਾ ਨਾ ਠੀਕ ਹੈ। ਲਓ ਵੀ, ਤੇ ਹਰ ਇੱਕ ਫਰਾਈਡੇ ਇਹ ਸੇਲ ਲੱਗਦੀ ਆ, ਤੁਸੀਂ ਆ ਸਕਦੇ ਹੋ ਹਰ ਇੱਕ ਫਰਾਈਡੇ। ਬਾਕੀ ਜਿਵੇਂ ਆਹ ਪਏ ਨੇ ਇੱਧਰ। ਲਓ ਵੀ, ਲਓ ਵੀ ਦੇਖੋ, ਤੇ ਕੱਪੜਾ ਵਗੈਰਾ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ। ਲਓ ਵੀ, ਕੱਪੜਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦੇਖੋ ਕਿੰਨਾ ਇਕੱਠ ਆ ਨਾ। ਲਓ ਵੀ, ਤੇ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ Sale Chandigarh ਦੀ, ਜਿਹੜੀ ਕਿ ਹਰ ਇੱਕ ਫਰਾਈਡੇ ਨੂੰ ਲੱਗ ਰਹੀ ਆ। ਤੁਸੀਂ ਹਰ ਇੱਕ ਫਰਾਈਡੇ ਆ ਕੇ ਸੇਲ ਦੇਖ ਸਕਦੇ ਹੋ। ਬਾਕੀ ਕੱਪੜੇ ਦੀ ਕੁਆਂਟੀਟੀ ਦੇਖੋ ਕਿੰਨੀ ਜ਼ਿਆਦਾ ਆ। ਤੇ ਰੇਟ ਮੈਂ ਤਕਰੀਬਨ ਤੁਹਾਨੂੰ ਸਾਰੇ ਦੱਸ ਹੀ ਦਿੱਤੇ ਵੀ ਆਹ ਰੇਟ ਇੱਥੇ ਚੱਲਦੇ ਆ, ਆਹ ਰੇਟ ਤੁਹਾਨੂੰ ਮਿਲ ਜਾਣਗੇ। ਤੇ ਤਕਰੀਬਨ ਕੋਈ ਜ਼ਿਆਦਾ ਜ਼ਿਆਦਾ ਫਰਕ ਨਹੀਂ ਹੁੰਦਾ। ਜਿਵੇਂ ਆਹ ਪਰਦੇ ਹੋ ਗਏ, ਬਾਕੀ ਆਹ ਇੱਧਰ ਦੇਖੋ ਜਿਵੇਂ। ਲਓ ਵੀ, ਲਓ ਵੀ, ਆਹ ਦੇਖੋ ਇੱਧਰ, ਤੇ ਆਹ ਇੱਧਰ ਵਾਈਟ ਪਏ ਨੇ ਜਿਵੇਂ। ਬਾਕੀ ਆਹ ਦੇਖੋ। ਲਓ ਵੀ, ਤੇ ਹਰ ਇੱਕ ਫਰਾਈਡੇ ਨੂੰ ਤੁਸੀਂ ਆ ਸਕਦੇ ਹੋ ਇਸ ਸੇਲ ਦੇ ਵਿੱਚ। ਲਓ ਵੀ, ਆਹ ਪਏ ਨੇ ਜਿਵੇਂ ਸੂਟ। ਆਹ ਦੇਖੋ ਜਿਵੇਂ, ਕੀ ਪ੍ਰਾਈਸ ਆ ਬਈ?
तीन सौ रुपये का पाँच मीटर।
ਤਿੰਨ ਸੌ ਰੁਪਏ ਦਾ ਪੰਜ ਮੀਟਰ। ਲਓ ਜੀ, ਤੇ ਉਸ ਤੋਂ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜਿਵੇਂ ਪਏ ਨੇ, ਤੇ ਪ੍ਰਾਈਜ਼ ਉਹੀ ਹੋਊਗਾ, ਕੋਈ ਜ਼ਿਆਦਾ ਫਰਕ ਨਹੀਂ ਹੋਊਗਾ। ਕਿਆ ਪ੍ਰਾਈਜ਼ ਆ ਭਈਆ? ਢਾਈ ਸੌ। ਲਓ ਭਈਆ, ਬਾਈ ਨੇ ਢਾਈ ਸੌ ਕਰਤਾ, ਹੋਰ ਪੰਜਾਹ ਰੁਪਏ ਚੱਕਤੇ ਨੇ। ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਪ੍ਰਾਈਜ਼ ਕੋਈ ਜ਼ਿਆਦਾ ਫਰਕ ਨਹੀਂ ਹੋਊਗਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਲਓ ਵੀ, ਤੇ ਆਹ ਪਏ ਨੇ ਜਿਵੇਂ ਇੱਧਰ ਅੱਗੇ, ਬਾਕੀ ਆਹ ਪਏ ਨੇ। ਲਓ ਵੀ, ਆਹ ਦੇਖੋ।
सारे रहने का बाहर से रखे हुए एक का फैब्रिक देख लो सब।
ਲਓ ਵੀ, ਕੀ ਆਹ ਦੇਖੋ, ਤੇ ਆਹ ਪਏ ਨੇ ਜਿਵੇਂ। ਭਈਆ ਕਿਤਨੇ ਕਾ ਜੀ? ਤਿੰਨ ਸੌ, ਤਿੰਨ ਸੌ। ਲਓ ਵੀ, ਕਿੰਨੇ ਮੀਟਰ ਹੁੰਦਾ ਹੈ? ਪੰਜ ਮੀਟਰ ਹੁੰਦਾ ਵੀ। ਲਓ, ਬਾਕੀ ਇੱਧਰ ਵੀ ਦੇਖੋ, ਤੇ ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ। ਜੇ ਤੁਸੀਂ ਆਓਗੇ ਤਾਂ ਤੁਹਾਨੂੰ ਕੱਪੜਾ ਬਹੁਤ ਜ਼ਿਆਦਾ ਮਿਲ ਜੂਗਾ, ਇਹ ਨਹੀਂ ਹੈਗਾ ਤੁਹਾਨੂੰ ਕੱਪੜਾ ਨਹੀਂ ਮਿਲੇਗਾ। ਜਿਵੇਂ ਤੁਸੀਂ ਇਹ ਦੇਖ ਸਕਦੇ ਹੋ। ਲਓ ਜੀ, ਤੇ ਬਹੁਤ ਜ਼ਿਆਦਾ ਤੁਹਾਨੂੰ ਕੱਪੜਾ ਮਿਲ ਜੂ। ਜਿਵੇਂ ਆਹ ਦੇਖੋ, ਤੇ ਆਹ ਪਏ ਨੇ ਸੂਟ ਹੈ ਭਈਆ, ਸੂਟ ਕਿਤਨੇ ਕਾ ਹੈ?
हाँ जी, ये पचास रुपये मीटर है।
ਕਿਤਨੇ ਕਾ? ਪਚਾਸ ਰੁਪਏ ਮੀਟਰ। ਠੀਕ ਹੈ। ਲਓ ਵੀ, ਇਹ ਪੰਜਾਹ ਰੁਪਏ ਮੀਟਰ। ਇਹ ਪ੍ਰਿੰਟ ਹੋਤਾ, ਪ੍ਰਿੰਟ ਨਾ,
हाँ जी, ये देखो डिजाइन बहुत है जी, ये भी ये भी है,
ਡਿਜ਼ਾਈਨ ਡਿਜ਼ਾਈਨ ਵੀ ਬਹੁਤ ਨੇ।
ਲਓ ਵੀ,
ये साढ़े तीन सौ का है चुन्नी वाला सूट।
ਅੱਛਾ, ਇਹ ਸਾਢੇ ਤਿੰਨ ਸੌ ਦਾ ਚੁੰਨੀ ਵਾਲਾ, ਠੀਕ ਆ ਜੀ। ਲਓ ਵੀ, ਤੇ ਆਪਾਂ ਤੁਹਾਨੂੰ ਦਿਖਾਈ ਆ ਫਰਾਈਡੇ ਸੇਲ। ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਆ। ਲਓ ਵੀ ਦੇਖੋ, ਤੇ ਲਓ ਵੀ ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ Chandigarh ਦੀ ਸੇਲ ਦਿਖਾਈ ਹੈ, ਜਿਹੜੀ ਕਿ ਹਰੇਕ ਸ਼ੁੱਕਰਵਾਰ ਨੂੰ ਜਾਮਾ ਮਸਜਿਦ ਬਿਲਕੁਲ ਕੋਲ ਲੱਗਦੀ ਆ ਸੈਕਟਰ ਵੀਹ ਦੇ ਵਿੱਚ। ਤੇ ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨਾਲ ਬਣੇ ਰਹਿਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ। ਤੇ ਆਪਾਂ ਨੂੰ ਇੰਸਟਾ ਤੇ ਫੋਲੋ ਕਰੋ ਤੇ ਫੇਸਬੁੱਕ ਤੇ ਵੀ, ਉੱਥੇ ਆਪਾਂ ਘੈਂਟ ਘੈਂਟ ਵੀਡੀਓ ਤੁਹਾਡੇ ਵਾਸਤੇ ਬਣਾਉਂਦੇ ਹੁੰਦੇ ਆ ਤੇ ਡੇਲੀ ਅਪਲੋਡ ਕਰਦੇ ਹੁੰਦੇ ਆ। ਠੀਕ ਆ ਜੀ, ਮਿਲਦੇ ਆ ਨਵੀਂ ਵੀਡੀਓ 'ਚ।